ਅੱਜ ਬਾਅਦ ਦੁਪਹਿਰ ਦਸੂਹਾ Hoshiarpur ਰੋਡ ਤੇ ਸਥਿਤ ਮਾਨਗੜ੍ਹ ਟੋਲ ਪਲਾਜ਼ਾ ਦੇ ਨਜ਼ਦੀਕ ਸੜਕ ਕਿਨਾਰੇ ਪੰਚਾਇਤੀ ਜ਼ਮੀਨ ਵਿੱਚ ਦਰੱਖਤਾਂ ਵਿੱਚ ਇੱਕ ਅਠਾਰਾਂ ਸਾਲਾ ਲੜਕੀ ਦੀ ਕਤਲ ਕੀਤੇ ਹਾਲਾਤ ਵਿੱਚ ਲਾਸ਼ ਬਰਾਮਦ ਹੋਈ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇਲਾਕੇ ਦੇ ਵਿੱਚ ਇੱਕ ਬਹੁਤ ਸੋਗ ਦੀ ਲਹਿਰ ਜਿਹੜੀ ਦੌੜੀ ਸ਼ਾਮ ਦੇ ਕਿ ਇੱਕ ਨੌਜਵਾਨ ਲੜਕੀ ਜਿਹੜੀ ਦੀ ਉਹਦੀ ਚਾਕੂ ਮਾਰ-ਮਾਰ ਉਹਦੀ ਹੱਤਿਆ ਕਰ ਦਿੱਤੀ ਗਈ ਹੈ ਬੜੀ ਬੇਰਹਿਮੀ ਦੇ ਨਾਲ। ਤੇ ਬਾਕੀ ਜਿਹੜਾ ਇੱਕ ਪਰਿਵਾਰ ਜਿਹੜਾ ਸਾਦਾ ਜਿਹਾ ਪਰਿਵਾਰ ਆ ਤੇ ਜਿਹੜਾ ਆਪਣਾ ਦਿਹਾੜੀ ਟੱਪਾ ਕਰਕੇ ਘਰ ਅ, ਗੁਜ਼ਾਰਾ ਕਰਦਾ, ਤੇ ਅਚਾਨਕ ਜਿਹੜੀ ਉਹਨਾਂ ਦੀ ਨੌਜਵਾਨ ਲੜਕੀ ਜਿਹੜੀ ਗੜ੍ਹ ਕੰਪਿਊਟਰ ਸਿੱਖਣ ਜਾ ਰਹੀ ਸੀ, ਆਉਂਦੀ ਹੋਈ ਬੱਸੇ ਜਿਹੜੀ ਉਹਦੀ ਆ ਰੋਡ ਦੇ ਉੱਪਰੋਂ ਤੁਸੀਂ ਦੇਖ ਸਕਦੇ ਕਿੱਦਾਂ ਲਿਆ ਕੇ ਬੇਰਹਿਮੀ ਨੇ ਚਾਕੂ ਮਾਰ-ਮਾਰ ਉਹਦੀ ਹੱਤਿਆ ਕਰ ਦਿੱਤੀ ਗਈ। ਅਸੀਂ ਚਾਹੁੰਦੇ ਹਾਂ, ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹਾਂ, ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜ ਕੇ ਤੇ ਜਿਹੜਾ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ, ਤਾਂ ਜੋ ਇਹੋ ਜਿਹੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਹੋਣ। ਜਿਹੜਾ ਬੰਦਾ ਇਹੋ ਜਿਹਾ ਘਿਨਾਉਣਾ ਕੰਮ ਕਰੇ ਉਹਦੀ ਰੂਹ ਕੰਬੇ, ਜਿਹੜੇ ਆਉਣ ਵਾਲਿਆਂ ਨੂੰ ਸਾਰਿਆਂ ਨੂੰ ਨਸੀਹਤ ਮਿਲੇ ਵੀ ਇੱਕ ਲੜਕੀ, ਨੌਜਵਾਨ ਲੜਕੀ ਜਿਵੇਂ ਬੇਰਹਿਮੀ ਦੇ ਨਾਲ ਮਾਰੀ, ਸਖਤ ਸਜ਼ਾਵਾਂ ਦੋਸ਼ੀਆਂ ਨੂੰ ਮਿਲਣੀਆਂ ਚਾਹੀਦੀਆਂ।
ਹਾਂਜੀ ਸਰ, ਜਿਹੜੀ ਇਹ ਘਟਨਾ ਵਾਪਰੀ ਆ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਆ ਸਾਨੂੰ ਥਾਣਾ ਇਤਲਾਹ ਮਿਲੀ ਸੀਗੀ ਕਿ ਪਿੰਡ ਮਾਨਗੜ੍ਹ ਦੀ ਲੜਕੀ ਗੁਰਲੀਨ ਕੌਰ, ਡਾਟਰ ਆਫ ਮਨਜੀਤ ਸਿੰਘ, ਜਿਹਦੀ ਉਮਰ ਕਰੀਬ ਅਠਾਰਾਂ ਸਾਲ ਤੇ ਪਲੱਸ ਟੂ ਕਰਨ ਤੋਂ ਬਾਅਦ ਕੋਕਲਾ ਮਾਰਕੀਟ ਵਿੱਚ ਕੰਪਿਊਟਰ ਦਾ ਕੋਰਸ ਕਰਦੀ ਸੀਗੀ। ਘਰੋਂ ਇਹ ਕੋਈ ਡੇਢ ਕੁ ਵਜੇ ਦੇ ਕਰੀਬ ਗਈ ਸੀਗੀ। ਕੋਈ ਸਾਢੇ ਚਾਰ ਕੁ ਦੇ ਕਰੀਬ ਇਹਦੇ ਪਰਿਵਾਰ ਵਾਲਿਆਂ ਨੇ ਬਾਘਾ ਪਾਲਸ ਦੇ ਲਾਗੇ ਜਿਹੜੀ ਡੈੱਡ ਬੋਡੀ ਮਿਲੀ ਹੈਗੀ ਆ ਤੇ ਡੈੱਡ ਬੋਡੀ ਪੁਲਿਸ ਨੇ ਜਿਹੜੀ ਕਬਜ਼ੇ 'ਚ ਲੈ ਲਈ ਆ ਤੇ ਮੋਹਤਬਰ ਬੰਦਿਆਂ ਦੇ ਜਿਹੜਾ ਇਹਨਾਂ ਦੇ ਜਿਹੜੇ ਪਰਿਵਾਰ ਦਾ ਬਿਆਨ ਹਾਸਲ ਕਰਕੇ ਜਿਹੜੀ ਕਾਰਵਾਈ ਕੀਤੀ ਜਾਊਗੀ। ਜਿਸ ਵਿਅਕਤੀ ਨੇ ਇਹਦਾ ਕਤਲ ਕੀਤਾ ਵਾ, ਉਹਨੂੰ ਵੀ ਕਾਬੂ ਕਰ ਲਿਆ ਸੀ।
ਕਾਬੂ ਕਰ ਲਿਆ ਗਿਆ। ਕ- ਉਹਦਾ ਕਤਲ ਕਰਨ ਦਾ ਰੀਜ਼ਨ ਕੀ ਹੈ?
ਉਹ ਸਾਰਾ ਕੁਛ ਦੇ ਬੰਦ ਪਤਾ ਲੱਗੂਗਾ ਪੜਤਾਲ।
ਠੀਕ, ਧੰਨਵਾਦ।